ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਬੱਦਲਾਂ 'ਚੋਂ ਆਇਆ ਸੂਰਜ, ਬੱਦਲਾਂ 'ਚੋਂ ਆਇਆ ਸੂਰਜ, ਮੇਰੇ ਗੁਰਾਂ ਦਾ ਕਿੰਨੀ ਸੋਹਣੀ ਸੂਰਤ, ਮੇਰੇ ਗੁਰਾਂ ਦੀ ਕਿੰਨੀ ਸੋਹਣੀ ਸੂਰਤ। ਮੈਂ ਸੂਰਤ ਤੋਂ ਵਾਰੇ ਜਾਵਾਂ, ਸੂਰਤ ਤੋਂ ਵਾਰੇ ਜਾਵਾਂ, ਜਿਹੜਾ ਕੱਲ੍ਹ ਦੁਨੀਆ ਨੂੰ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਬੱਦਲਾਂ 'ਚੋਂ ਆਇਆ ਪਾਣੀ, ਬੱਦਲਾਂ 'ਚੋਂ ਆਇਆ ਪਾਣੀ, ਮੇਰੇ ਗੁਰਾਂ ਦੀ ਕਿੰਨੀ ਸੋਹਣੀ ਬਾਣੀ, ਮੇਰੇ ਗੁਰਾਂ ਦੀ ਕਿੰਨੀ ਸੋਹਣੀ ਬਾਣੀ। ਮੈਂ ਬਾਣੀ ਤੋਂ ਵਾਰੇ ਜਾਵਾਂ, ਮੈਂ ਬਾਣੀ ਤੋਂ ਵਾਰੇ ਜਾਵਾਂ, ਜਿਹੜਾ ਕੱਲ੍ਹ ਦੁਨੀਆ ਨੂੰ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਬੱਦਲਾਂ 'ਚੋਂ ਆਇਆ ਸੰਗ, ਬੱਦਲਾਂ 'ਚੋਂ ਆਇਆ ਸੰਗ, ਮੇਰੇ ਗੁਰਾਂ ਦਾ ਕਿੰਨਾ ਸੋਹਣਾ ਰੰਗ, ਮੇਰੇ ਗੁਰਾਂ ਦਾ ਕਿੰਨਾ ਸੋਹਣਾ ਰੰਗ। ਮੈਂ ਰੰਗ ਤੋਂ ਵਾਰੇ ਜਾਵਾਂ, ਮੈਂ ਰੰਗ ਤੋਂ ਵਾਰੇ ਜਾਵਾਂ, ਜਿਹੜਾ ਕੱਲ੍ਹ ਦੁਨੀਆ ਨੂੰ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਸੱਚਖੰਡ ਦਾ ਸਰੋਵਰ ਵਗਦਾ, ਜਨਮਾਂ ਦੀਆਂ ਮੈਲਾਂ ਤਾਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।